ਮਲਕੀਤ ਸਿੰਘ ਜੀ। ਇਹ ਲਵਪ੍ਰੀਤ ਸਿੰਘ ਜੀ।
ਲਵਪ੍ਰੀਤ।
ਇਹ ਘਰੋਂ ਸਮਾਨ ਲੈਣ ਆਉਂਦੇ ਤੇ ਬਾਈਪਾਸ ਤੇ ਉਹ ਦੂਜੀ ਪਾਸੇ ਵੱਜ ਗਈ ਅੱਗੇ, ਬਾਈਪਾਸ ਦਾ ਕੱਟ ਕੱਟਣ ਲੱਗੇ ਇਹ ਗੱਡੀ ਨਾਲ।
ਇਹ ਮੋਟਰਸਾਈਕਲ ਤੇ ਸੀ ਅੱਗੇ, ਅੱਗੋਂ ਗੱਡੀ ਤੇ ਆਉਣ ਡੇ।
ਤੇ ਜਿਹੜਾ ਦੂਜਾ ਮੁੰਡਾ ਉਹ ਕੌਣ?
ਹਾਂਜੀ, ਉਹ ਵੀ ਸਾਡੇ ਪਿੰਡ ਦਾ ਪ੍ਰਾਹੁਣਾ ਹੀ। ਹਾਂਜੀ, ਇਹ ਮੁੰਡਾ ਤੇ ਭਤੀਆ ਜੇ ਤੇ ਦੂਜਾ ਸਾਡੇ ਪਿੰਡ ਦਾ ਜਵਾਈ ਹੈ, ਜਵਾਈ ਦਾ ਭਰਾ ਹੈ, ਉਹਦਾ ਨਾਂ ਨਹੀਂ ਪਤਾ। ਗੱਡੀ ਨਾਲ ਜੀ, ਗੱਡੀ ਕਿਹੜੀ ਕਾਰ।
ਕਾਰ ਨਾਲ ਆਇਆ, ਸਵਿਫਟ ਕਾਰ ਸੀ। ਰਾਜਵੀਰ ਸਿੰਘ। ਘਟਨਾ ਵੀ ਐਕਸੀਡੈਂਟ ਹੋਇਆ ਜੀ, ਇੱਧਰੋਂ ਪਿੰਡੋਂ ਚੱਲੇ ਸੀ ਬਾਜ਼ਾਰ ਨੂੰ ਕੋਈ ਸਮਾਨ ਵਗੈਰਾ ਲੈਣ ਤੇ ਉੱਧਰੋਂ ਗੱਡੀ ਕੋਈ ਕਾਫੀ ਤੇਜ਼ ਸੀ, ਮੇਰੇ ਵਿੱਚ ਸਿੱਧੀ ਜਾ ਕੇ ਗੱਡੀ ਵੱਜੀ ਆ ਤੇ ਉਹ ਕਾਫੀ ਤੇਜ਼ ਸੀ ਗੱਡੀ, ਜਿਹੜੀ ਕਿ ਤੇਜ਼ ਹੋਣ ਕਰਕੇ ਤਾਂ ਦਾ ਇਹ ਇਹਦਾ ਐਕਸੀਡੈਂਟ ਹੋਇਆ ਵਾ।
ਉੱਥੋਂ ਮੋਟਰਸਾਈਕਲ ਕੱਢਣ ਡਿਆ ਖਰੇ, ਉਹ ਮੋਟਰਸਾਈਕਲ ਨੂੰ ਆਇਆ ਵਾ। ਗੱਡੀ ਇਧਰੋਂ ਗੱਡੀ ਆਣ ਜਾਣ ਡਈ।
ਹਾਲਾਤ ਕਾਫੀ ਮਾੜੇ ਹੀ ਆ, ਮੇਰੇ ਖਿਆਲ ਨਾਲ ਲੱਗਦੇ ਪਏ ਆ ICU ਵਿੱਚ। ਇਹ ਤਲਵੰਡੀ ਝੀਰਾ ਪਿੰਡ ਦੇ। ਨਹੀਂ, ਇਹਦੇ ਪਿੰਡ ਦੇ ਨੌਜਵਾਨ ਹੀ, ਇਹਨਾਂ ਦੇ ਨਾਲ ਹੀ ਜਿਹੜੇ ਮੁੰਡੇ, ਇੱਕ ਮੁੰਡਾ ਨਾਲ ਹੈ ਉਹ ਆਪਣੇ ਕੋਈ ਰਿਸ਼ਤੇਦਾਰ ਪਿੰਡ ਦਾ।
ਉਹ ਠੀਕ, ਉਹ ਲੱਤ ਟੁੱਟੀ ਉਹਦੀ।
ਉਹਨਾਂ ਦੀ ਲੱਤ ਮੇਰੇ ਖਿਆਲ ਨਾਲ ਟੁੱਟੀ ਉਹਨਾਂ ਦੀ।